ਗਉੜੀ ਮਹਲਾ ਪੰਜਵਾਂ। ਪ੍ਰਥਮੇ ਗਰਭ ਵਾਸ ਤੇ ਟਰਿਆ। ਜੀ ਪਹਿਲਾਂ ਮਾਂ ਦੇ ਪੇਟ ਵਿੱਚ ਵਸਣ ਤੋਂ ਖਲਾਸੀ ਹਾਸਲ ਕਰਦਾ ਹੈ। ਪੁੱਤਰ ਕਲੱਤਰ ਕੁਟੰਬ ਸੰਗ ਜੁਰਿਆ। ਜਗਤ ਵਿੱਚ ਜਨਮ ਲੈ ਕੇ ਫਿਰ ਸਹਿਜੇ ਸਹਿਜੇ ਜਵਾਨੀ ਤੇ ਪਹੁੰਚ ਕੇ ਪੁੱਤਰ, ਇਸਤਰੀ ਆਦਿਕ ਪਰਿਵਾਰ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਭੋਜਨ ਅਨਕ ਪ੍ਰਕਾਰ ਬਹੁ ਕਪਰੇ, ਸਰ ਪਰ ਗਵਨ ਕਰਹਿੰਗੇ ਬਪੁਰੇ। ਕਈ ਕਿਸਮ ਦਾ ਖਾਣਾ ਖਾਂਦਾ ਹੈ, ਕਈ ਕਿਸਮਾਂ ਦੇ ਕੱਪੜੇ ਪਹਿਨਦਾ ਹੈ, ਸਾਰੀ ਉਮਰ ਇਹਨਾਂ ਰੰਗਾਂ ਵਿੱਚ ਹੀ ਮਸਤ ਰਹਿ ਕੇ ਕੁਰਾਹੇ ਪਿਆ ਰਹਿੰਦਾ ਹੈ। ਪਰ ਅਜਿਹੇ ਬੰਦੇ ਵੀ ਜ਼ਰੂਰ ਯਤੀਮਾਂ ਵਾਂਗ ਹੀ ਜਗਤ ਤੋਂ ਕੂਚ ਕਰ ਜਾਂਦੇ ਹਨ। ਕੌਣ ਅਸਥਾਨ ਜੋ ਕਬਹੂ ਨਾ ਟਰੈ, ਕਵਨ ਸ਼ਬਦ ਜਿਤ ਦੁਰਮਤ ਹਰੈ। ਰਹਾਉ। ਉਹ ਕਿਹੜਾ ਥਾਂ ਹੈ ਜਿਹੜਾ ਸਦਾ ਅਟਲ ਰਹਿੰਦਾ ਹੈ? ਉਹ ਕਿਹੜਾ ਸ਼ਬਦ ਹੈ ਜਿਸ ਦੀ ਬਰਕਤ ਨਾਲ ਮਨੁੱਖ ਦੀ ਖੋਟੀ ਮੱਤ ਦੂਰ ਹੋ ਜਾਂਦੀ ਹੈ? ਇੰਦਰਪੁਰੀ ਮਹਿ ਸਰ ਪਰ ਮਰਨਾ, ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ। ਹੋਰਨਾਂ ਦੀ ਤਾਂ ਗੱਲ ਕੀ ਹੈ, ਇੰਦਰਪੁਰੀ ਵਿੱਚ ਵੀ ਮੌਤ ਜ਼ਰੂਰ ਆ ਜਾਂਦੀ ਹੈ। ਬ੍ਰਹਮਾ ਦੀ ਪੁਰੀ ਵੀ ਸਦਾ ਅਟਲ ਨਹੀਂ ਰਹਿ ਸਕਦੀ। ਸ਼ਿਵਪੁਰੀ ਕਾ ਹੋਏਗਾ ਕਾਲਾ, ਤ੍ਰੈ ਗੁਣ ਮਾਇਆ ਬਿਨਸ ਬੇਤਾਲਾ। ਸ਼ਿਵਪੁਰੀ ਦੀ ਵਿਨਾਸ਼ ਹੋਏਗੀ, ਕਾਲ ਕਾਲਾ ਸਮੇਂ ਦਾ ਪ੍ਰਭਾਵ ਤੇ ਪਊਗਾ, ਨਾਸ਼ ਹੋ ਜਾਏਗੀ। ਪਰ ਜਗਤ ਤਿੰਨਾਂ ਗੁਣਾਂ ਵਾਲੀ ਮਾਇਆ ਦੇ ਅਸਰ ਹੇਠ ਜੀਵਨ ਦੇ ਸਹੀ ਰਾਹ ਤੋਂ ਖੁੰਝ ਕੇ ਆਤਮਿਕ ਮੌਤ ਸਹੇੜਦਾ ਰਹਿੰਦਾ ਹੈ। ਗਿਰ ਤਰ ਧਰਨ ਗਿਰ ਤਰ ਧਰਨ ਗਗਨ ਅਰ ਤਾਰੇ, ਰਵ ਸਸ ਪਵਨ ਪਾਵਕ ਨੀਰਾਰੇ। ਪਹਾੜ, ਰੁੱਖ, ਧਰਤੀ, ਆਕਾਸ਼ ਅਤੇ ਤਾਰੇ, ਸੂਰਜ, ਚੰਦ, ਹਵਾ, ਅੱਗ, ਪਾਣੀ, ਇਹ ਸਾਰਾ ਕੁਛ ਇੱਕ ਦਿਨ ਨਾਸ਼ ਹੋ ਜਾਂਦਾ ਹੈ। ਦਿਨਸ ਰੈਣ ਬਰਤ ਅਰ ਭੇਦਾ, ਸ਼ਾਸਤ ਸਿਮਰਤ ਬਿਨਸੈਂਗੇ ਬੇਦਾ। ਵਾ ਵਰਤ ਆਦਿਕ ਵੱਖ-ਵੱਖ ਕਿਸਮ ਦੀਆਂ ਮਰਿਆਦਾ, ਵੇਦ, ਸਿਮਰਤੀਆਂ, ਸ਼ਾਸਤਰ, ਇਹ ਸਭ ਕੁਝ ਆਖਰ ਨਾਸ਼ ਹੋ ਜਾਣਗੇ।
ਤੀਰਥ ਦੇਵ ਦੇਹੁਰਾ ਪੋਥੀ, ਮਾਲਾ ਤਿਲਕ ਸੋਚ ਪਾਕ ਹੋਤੀ। ਤੀਰਥ, ਦੇਵਤੇ, ਮੰਦਰ, ਧਰਮ ਪੁਸਤਕਾਂ, ਮਾਲਾ, ਤਿਲਕ, ਸੁੱਚੀ ਰਸੋਈ, ਹਵਨ ਕਰਨ ਵਾਲੇ, ਧੋਤੀ ਡੰਡੌਤ ਪਰਾਸਾ ਪ੍ਰਸਾਦਨ ਭੋਗਾ, ਗਮਨ ਕਰੇਗੋ ਸਗਲੇ ਲੋਗਾ। ਧੋਤੀ ਤੇ ਡੰਡੌਤ ਨਮਸਕਾਰਾਂ ਤੇ ਖਾਣ ਵਾਲੇ ਪਦਾਰਥ। ਦੂਜੇ ਪਾਸੇ ਮਹਿਲਾਂ ਦੇ ਭੋਗ ਬਿਲਾਸ ਸਾਰਾ ਜਗਤ ਹੀ ਆਖਰ ਕੂਚ ਕਰ ਜਾਏਗਾ। ਜਾਤ ਵਰਨ ਤੁਰਕ ਅਰ ਹਿੰਦੂ, ਪਸ਼ ਪੰਖੀ ਅਨਕ ਜੋਨ ਜਿੰਦੂ। ਵੱਖ-ਵੱਖ ਜਾਤਾਂ, ਬ੍ਰਾਹਮਣ, ਖੱਤਰੀ ਆਦਿਕ ਵਰਨ, ਮੁਸਲਮਾਨ ਅਤੇ ਹਿੰਦੂ, ਪਸ਼ੂ, ਪੰਛੀ, ਅਨੇਕ ਜੂਨਾਂ ਤੇ ਜੀਵ। ਸਗਲ ਪਾਸਾਰ ਦੀਸੈ ਪਾਸਾਰਾ, ਬਿਨਸ ਜਾਏਗੋ ਸਗਲ ਆਕਾਰਾ। ਇਹ ਸਾਰਾ ਦ੍ਰਿਸ਼ਟਮਾਨ ਸੰਸਾਰ ਆਖਰ ਨਾਸ਼ ਹੋ ਜਾਏਗਾ। ਸਹਜ ਸਿਫਤ ਭਗਤ ਤਤ ਗਿਆਨਾ, ਸਦਾ ਆਨੰਦ ਨਿਹਚਲ ਸਚ ਥਾਨਾ। ਪਰ ਉਹ ਉੱਚੀ ਆਤਮਿਕ ਅਵਸਥਾ ਥਾਂ ਸਦਾ ਕਾਇਮ ਰਹਿਣ ਵਾਲੀ ਹੈ, ਅਟਲ ਹੈ, ਤੇ ਉੱਥੇ ਸਦਾ ਹੀ ਆਨੰਦ ਹੀ ਆਨੰਦ ਹੈ, ਜਿੱਥੇ ਆਤਮਿਕ ਅਡੋਲਤਾ ਦੇਣ ਵਾਲੀ ਸਿਫਤ ਸਲਾਹ ਹੋ ਰਹੀ ਹੈ, ਜਿੱਥੇ ਭਗਤੀ ਹੋ ਰਹੀ ਹੈ। ਤਾਹਾਂ ਸੰਗਤ ਸਾਧ ਗੁਣ ਰਸੈ, ਅਨੁਪਉ ਨਗਰ ਤਹਾਂ ਸਦ ਵਸੈ। ਜਿੱਥੇ ਜਗਤ ਦੇ ਮੂਲ ਪਰਮਾਤਮਾ ਨਾਲ ਡੂੰਘੀ ਸਾਂਝ ਪੈ ਰਹੀ ਹੈ, ਉੱਥੇ ਸਾਧ ਸੰਗਤ ਪਰਮਾਤਮਾ ਦੇ ਗੁਣਾਂ ਦਾ ਆਨੰਦ ਮਾਣਦੀ ਹੈ। ਉੱਥੇ ਸਦਾ ਇੱਕ ਐਸਾ ਨਗਰ ਵਸਿਆ ਰਹਿੰਦਾ ਹੈ ਜਿੱਥੇ ਕਿਸੇ ਕਿਸਮ ਦਾ ਕੋਈ ਡਰ ਪੋ ਨਹੀਂ ਸਕਦਾ। ਤਾਹਾਂ ਭਉ ਪਰਮ ਤਾਹਾਂ ਭਉ ਭਰਮਾ ਸੋਗ ਨਾ ਚਿੰਤਾ, ਆਵਣ ਜਾਣ ਮਿਰਤ ਨਾ ਹੋਤਾ। ਉਸ ਉੱਚੀ ਆਤਮਿਕ ਅਵਸਥਾ ਥਾਂ ਵਿੱਚ ਕੋਈ ਡਰ, ਕੋਈ ਭਰਮ, ਕੋਈ ਗਮ, ਕੋਈ ਚਿੰਤਾ ਪੋ ਨਹੀਂ ਸਕਦੀ।
ਉੱਥੇ ਕਿਸੇ ਕਿਸਮ ਦਾ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ, ਉੱਥੇ ਆਤਮਿਕ ਮੌਤ ਨਹੀਂ ਹੁੰਦੀ। ਤਹਾਂ ਸਦਾ ਆਨੰਦ ਅਨਹਤ ਆਖਾਰੇ, ਭਗਤ ਵਸੈ ਕੀਰਤਨ ਆਧਾਰੇ। ਉੱਥੇ ਸਦਾ ਇੱਕ ਰਸ ਆਤਮਿਕ ਆਨੰਦ ਦੇ ਮਾਨੋ ਅਖਾੜੇ ਲੱਗੇ ਰਹਿੰਦੇ ਹਨ। ਉੱਥੇ ਭਗਤ ਜਨ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਆਸਰੇ ਵਸਦੇ ਹਨ। ਪਾਰ ਬ੍ਰਹਮ ਕਾ ਅੰਤ ਨਾ ਪਾਰ, ਕੌਣ ਕਰੈ ਤਾਂ ਕਾ ਵਿਚਾਰ। ਜਿਸ ਪ੍ਰਮਾਤਮਾ ਦੀ ਰਚਨਾ ਰਚੀ ਹੋਈ ਹੈ, ਉਸ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਪਾਰਲਾ ਬੰਨਾ ਨਹੀਂ ਲੱਭ ਸਕਦਾ। ਜਗਤ ਵਿੱਚ ਕੋਈ ਐਸਾ ਮਨੁੱਖ ਨਹੀਂ ਹੈ ਜੋ ਉਸ ਦੇ ਗੁਣਾਂ ਦਾ ਅੰਤ ਪਾਣ ਦਾ ਵਿਚਾਰ ਕਰ ਸਕੇ। ਕਹੋ ਨਾਨਕ ਜਿਸ ਕਿਰਪਾ ਕਰੈ, ਹੇ ਨਾਨਕ, ਜਿਸ ਮਨੁੱਖ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਉਸ ਨੂੰ ਸਦਾ ਕਾਇਮ ਰਹਿਣ ਵਾਲੀ ਥਾਂ ਸਾਧ ਸੰਗਤ ਪ੍ਰਾਪਤ ਹੋ ਜਾਂਦੀ ਹੈ। ਨਿਹਚਲ, ਜਿਹੜਾ ਉਸ ਪ੍ਰਮਾਤਮਾ ਦੇ ਨਾਲ ਸਾਂਝ ਬਣਾਉਂਦਾ ਹੈ। ਪਾਰ ਬ੍ਰਹਮ ਕਾ ਅੰਤ ਨ ਪਾਰ, ਕੌਣ ਕਰੇ ਤਾਂ ਕਾ ਵਿਚਾਰ। ਕਿਹੜਾ ਕਰ ਸਕਦਾ ਉਹਦੀ ਵਿਚਾਰ? ਕੋਈ ਐਸਾ ਮਨੁੱਖ ਉਸ ਗੁਣਾਂ ਦਾ ਅੰਤ ਪਾਉਣ ਦਾ ਵਿਚਾਰ ਕਰ ਸਕੇ। ਕਹੋ ਨਾਨਕ ਜਿਸ ਕਿਰਪਾ ਕਰੈ ਨਿਹਚਲ ਥਾਨ, ਸਾਧ ਸੰਗ ਤਰੈ। ਹੇ ਨਾਨਕ, ਜਿਸ ਮਨੁੱਖ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ, ਉਸ ਨੂੰ ਸਦਾ ਕਾਇਮ ਰਹਿਣ ਵਾਲੀ ਥਾਂ ਸਾਧ ਸੰਗਤ ਪ੍ਰਾਪਤ ਹੋ ਜਾਂਦੀ ਹੈ। ਸਾਧ ਸੰਗਤ ਵਿੱਚ ਰਹਿ ਕੇ ਉਹ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਗਉੜੀ ਮਹਲਾ ਪੰਜਵਾਂ। ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ ਵਿਕਾਰਾਂ ਦੇ ਟਾਕਰੇ ਤੇ, ਉਹ ਸੂਰਮਾ ਹੈ। ਇਹ ਵੀ ਇੱਕ ਕਿਸਮ ਦਾ ਸੂਰਮਾ ਹੈ ਜਿਹੜਾ ਇਹਨਾਂ ਚੀਜ਼ਾਂ ਨੂੰ ਆਪਣੇ ਅੰਦਰੋਂ ਖਤਮ ਕਰ ਦਿੰਦਾ ਹੈ। ਜਿਹੜਾ ਮਨੁੱਖ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਸਾਰੇ ਗੁਣਾਂ ਦਾ ਮਾਲਕ ਹੈ। ਜੋ ਇਸ ਮਾਰੇ ਤਿਸੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁੱਖ ਜਾਈ। ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮਾਰ ਲੈਂਦਾ ਹੈ, ਉਸ ਨੂੰ ਹਰ ਥਾਂ ਆਦਰ ਮਿਲਦਾ ਹੈ। ਜਿਹੜਾ ਮਨੁੱਖ ਇਸ ਦੁਬਿਧਾ ਨੂੰ ਖਤਮ ਕਰ ਦਿੰਦਾ ਹੈ, ਉਹਦਾ ਦੁੱਖ ਮੁੱਕ ਜਾਂਦਾ ਹੈ। ਐਸਾ ਕੋਏ ਜੇ ਦੁਬਿਧਾ ਮਾਰ ਗਵਾਵੈ, ਇਸੈ ਮਾਰ ਰਾਜ ਜੋਗ ਕਮਾਵੈ। ਜਗਤ ਵਿੱਚ ਅਜਿਹਾ ਕੋਈ ਵਿਰਲਾ ਮਨੁੱਖ ਹੈ ਜਿਹੜਾ ਆਪਣੇ ਅੰਦਰੋਂ ਮੇਰ ਤੇਰ ਨੂੰ ਮਾਰ ਮੁਕਾਉਂਦਾ ਹੈ।
ਇਸ ਨੂੰ ਮਾਰ ਕੇ, ਇਸ ਮੇਰ ਤੇਰ ਨੂੰ ਮਾਰ ਕੇ ਉਹ ਗ੍ਰਸਤ ਵਿੱਚ ਰਹਿੰਦਾ ਹੋਇਆ ਹੀ ਪਰਮਾਤਮਾ ਨਾਲ ਜੋੜ ਪੈਦਾ ਕਰਨ ਦਾ ਅਭਿਆਸੀ ਅਖਵਾਉਂਦਾ ਹੈ। ਰਹਿੰਦਾ ਸੰਸਾਰ ਵਿੱਚ ਹੈ, ਪਰ ਸਾਂਝ ਉਹਦੀ ਨਿਰੰਕਾਰ ਨਾਲ ਹੁੰਦੀ ਹੈ। ਜੋ ਇਸ ਮਾਰੇ ਤਿਸ ਕੋ ਭਉ ਨਾਹੀ, ਜੋ ਇਸ ਮਾਰੇ ਸੋ ਨਾਮ ਸਮਾਹਿ। ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮਾਰ ਮੁਕਾਉਂਦਾ ਹੈ, ਉਸ ਨੂੰ ਦੁਨੀਆ ਦਾ ਕੋਈ ਡਰ ਪੋ ਨਹੀਂ ਸਕਦਾ। ਜਿਹੜਾ ਜਿਹੜਾ ਮਨੁੱਖ ਇਸ ਨੂੰ ਮੁਕਾ ਲੈਂਦਾ ਹੈ, ਉਹ ਸਾਰੇ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦੇ ਹਨ। ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ, ਜੋ ਇਸ ਮਾਰੇ ਸੋ ਦਰਗਾਹ ਸਿਜੈ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਅੰਦਰੋਂ ਦੂਰ ਕਰ ਦਿੰਦਾ ਹੈ, ਉਸ ਦੀ ਮਾਇਆ ਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਪਰਮਾਤਮਾ ਦੀ ਦਰਗਾਹ ਵਿੱਚ ਕਾਮਯਾਬ ਹੋ ਜਾਂਦਾ ਹੈ। ਜੋ ਇਸ ਮਾਰੇ ਸੋ ਧਨਵੰਤਾ, ਜੋ ਇਸ ਮਾਰੇ ਸੋ ਪਤਵੰਤਾ। ਜਿਹੜਾ ਮਨੁੱਖ ਦੁਬਿਧਾ ਨੂੰ ਮਿਟਾ ਲੈਂਦਾ ਹੈ, ਉਹ ਨਾਮ ਧਨ ਦਾ ਮਾਲਕ ਬਣ ਜਾਂਦਾ ਹੈ। ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮੁਕਾ ਲੈਂਦਾ ਹੈ, ਉਹ ਇੱਜ਼ਤ ਪਾਉਣ ਵਾਲਾ ਬਣ ਜਾਂਦਾ ਹੈ। ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੈ ਗਤੀ। ਜਿਹੜਾ ਇਸ ਨੂੰ ਮਾਰਦਾ ਹੈ, ਉਹ ਹੈ ਅਸਲ 'ਚ ਜਤ ਸਤ ਦਾ ਮਾਲਕ। ਉਹ ਹੈ ਅਸਲ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੋਂ ਮੁਕਤੀ ਪਾਉਣ ਵਾਲਾ, ਜਿਹੜਾ ਇਸ ਦੁਬਿਧਾ ਨੂੰ ਖਤਮ ਕਰ ਦਿੰਦਾ ਹੈ। ਜੋ ਇਸ ਮਾਰੇ ਤਿਸ ਕਾ ਆਇਆ ਗਨੀ, ਜੋ ਇਸ ਮਾਰੇ ਸੋ ਨਿਹਚਲ ਧਨੀ। ਇਹ ਸੰਸਾਰ ਤੇ ਆਇਆ ਉਹਦਾ ਹੀ ਗਿਣਿਆ ਜਾਂਦਾ ਹੈ ਜਿਹੜਾ ਇਸ ਦੁਬਿਧਾ ਚੋਂ ਬਾਹਰ ਨਿਕਲਦਾ ਹੈ। ਉਹੀ ਅਸਲ ਵਿੱਚ ਧਨੀ, ਧਨ ਦਾ ਮਾਲਕ, ਅਮੀਰ ਤੇ ਧਨਾਢ ਹੈ, ਜਿਹੜਾ ਇਸ ਦੁਬਿਧਾ ਨੂੰ, ਜੰਮਣ ਮਰਨ ਵਾਲੀ ਦੁਬਿਧਾ ਨੂੰ ਜੀਵਨ ਵਿੱਚੋਂ ਕੱਢ ਲੈਂਦਾ ਹੈ। ਜੋ ਇਸ ਮਾਰੇ ਸੋ ਵਡ ਭਾਗਾ, ਜੋ ਇਸ ਮਾਰੇ ਸੋ ਅਨਦਿਨ ਜਾਗਾ। ਜਿਹੜਾ ਇਹਨੂੰ ਮਾਰਦਾ ਹੈ, ਉਹ ਹੈ ਵੱਡਿਆਂ ਭਾਗਾਂ ਵਾਲਾ। ਜਿਹੜਾ ਇਸ ਨੂੰ ਮੁਕਾ ਲੈਂਦਾ ਹੈ, ਉਹ ਹਰ ਵੇਲੇ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦਾ ਹੈ, ਅਲਰਟ ਰਹਿੰਦਾ ਹੈ। ਉਹ ਅਗਿਆਨਤਾ ਵਸ ਪੈ ਕੇ ਬੁਰਾਈਆਂ ਦੇ ਰਾਹ ਨਹੀਂ ਤੁਰਦਾ, ਔਗਣ ਜੀਵਨ ਦਾ ਹਿੱਸਾ ਨਹੀਂ ਬਣਨ ਦਿੰਦਾ। ਜੋ ਇਸ ਮਾਰੇ ਸੋ ਜੀਵਨ ਮੁਕਤਾ, ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ।
ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮੁਕਾ ਲੈਂਦਾ ਹੈ, ਉਹ ਦੁਨੀਆ ਦੇ ਕਾਰ ਵਿਹਾਰ ਕਰਦਾ ਹੀ ਵਿਕਾਰਾਂ ਤੋਂ ਆਜ਼ਾਦ ਰਹਿੰਦਾ ਹੈ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਸ ਦੀ ਰਹਿਣੀ ਬਹਿਣੀ ਸਦਾ ਪਵਿੱਤਰ ਹੋ ਜਾਂਦੀ ਹੈ। ਤਾਂ ਇਹਦਾ ਮਤਲਬ ਇਹ ਆ ਵੀ ਇਹ ਮੇਰ ਤੇਰ ਜਿਹੜੀ ਹੈ, ਇਹ ਸਾਨੂੰ ਜੀਵਨ ਚੋਂ ਕੱਢਣੀ ਪੈਣੀ ਹੈ। ਮੇਰਾ ਤੇਰਾ, ਮੈਂ ਸਿਆਣਾ ਉਹ ਕਮਲਾ, ਮੈਂ ਜ਼ਿਆਦਾ ਚੰਗਾ ਉਹਦੇ ਕੋਲ ਅਕਲ ਘੱਟ, ਇਹਨੂੰ ਕੱਢੀਏ। ਜਦੋਂ ਅਸੀਂ ਸਾਡਾ ਰੱਬ ਇਦਾਂ ਦਾ, ਉਹਨਾਂ ਦਾ ਰੱਬ ਇਦਾਂ ਦਾ, ਇਹ ਰੱਬ ਇਹੋ ਜਿਹਾ, ਐਸ ਰੱਬ ਨੂੰ ਮੰਨਣ ਵਾਲੇ ਇਦਾਂ ਦੇ, ਤਾਂ ਇਹ ਜਿਹੜੀਆਂ ਡਿਗਰੀਆਂ ਜਿੰਨਾ ਚਿਰ ਅਸੀਂ ਦੇਣੋਂ ਨਹੀਂ ਹਟਾਂਗੇ, ਓਨਾ ਚਿਰ ਤੱਕ ਸਾਨੂੰ ਪਰਮਾਤਮਾ ਦੀ ਗੱਲ ਸਮਝ ਹੀ ਨਹੀਂ ਆਉਣੀ। ਜੋ ਇਸ ਮਾਰੇ ਸੋਈ ਸੋ ਗਿਆਨੀ, ਜੋ ਇਸ ਮਾਰੇ ਸੋ ਸਹਜ ਧਿਆਨੀ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਮਨੁੱਖ ਪਰਮਾਤਮਾ ਨਾਲ ਡੂੰਘੀ ਸਾਂਝ ਵਾਲਾ ਹੈ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਸਦਾ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਇਸ ਮਾਰੀ ਬਿਨ ਥਾਇ ਨਾ ਪਰੈ, ਕੋਟ ਕਰਮ ਜਾਪ ਤਾਪ ਕਰੈ। ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਜਪ ਤਪ ਧਰਮ ਕਰਮ ਕਰ ਲਓ, ਪਰ ਜਿੰਨਾ ਚਿਰ ਤੱਕ ਇਹ ਨਹੀਂ ਨਾ ਮਰਦੀ, ਗੁਰੂ ਸਾਹਿਬ ਕਹਿੰਦੇ ਇਹਨੂੰ ਮਾਰਨਾ ਪੈਣਾ, ਮੇਰ ਤੇਰ ਮੁਕਾਉਣੀ ਪੈਣੀ, ਨਫ਼ਰਤ ਈਰਖਾ ਘਟਾਉਣੀ ਪੈਣੀ। ਇਹ ਨਹੀਂ ਘਟਦੀ ਜਿੰਨਾ ਚਿਰ ਤੱਕ ਜਪ ਤਪ ਕਿਸੇ ਅਰਥੇ ਨਹੀਂ ਪੈਂਦੇ। ਇਸ ਮਾਰੀ ਬਿਨਾ ਜਨਮ ਨਾ ਮਿਟੈ, ਇਸ ਮਾਰੀ ਬਿਨਾ ਜਮ ਤੇ ਨਹੀਂ ਛੁਟੈ। ਦੁਬਿਧਾ ਮਿਟਾਉਣ ਤੋਂ ਬਿਨਾਂ, ਡਬਲ ਮਾਈਂਡਡ ਹੋਣ ਖਤਮ ਕਰਨ ਤੋਂ ਪਹਿਲਾਂ, ਦੋ ਤਰ੍ਹਾਂ ਦੇ ਖਿਆਲਾਂ ਨੂੰ ਮੁਕਾਉਣ ਤੋਂ ਪਹਿਲਾਂ ਜਨਮ ਗੜ ਜਨਮ ਮਰਨ ਦਾ ਗੇੜ ਮੁੱਕਦਾ ਹੀ ਨਹੀਂ। ਮੇਰ ਤੇਰ ਨੂੰ ਮਿਟਾਉਣ ਤੋਂ ਬਿਨਾਂ ਜਮਾਂ ਤੋਂ ਖਲਾਸੀ ਨਹੀਂ ਹੁੰਦੀ। ਇਸ ਮਾਰੀ ਬਿਨਾ ਗਿਆਨ ਨਾ ਹੋਈ, ਇਸ ਮਾਰੀ ਬਿਨਾ ਜੂਠ ਨਾ ਧੋਈ। ਜਿੱਥੇ ਮਰਜ਼ੀ ਇਸ਼ਨਾਨ ਕਰ ਲਓ, ਇਹਨੂੰ ਮਾਰਨ ਤੋਂ ਬਿਨਾਂ ਨਹੀਂ ਗੱਲ ਬਣਨੀ। ਗਿਆਨ ਵੀ ਨਹੀਂ ਹੋਣਾ, ਇਹਨੇ ਗਿਆਨ ਵੀ ਨਹੀਂ ਹੋਣ ਦੇਣਾ, ਇਹਨੇ ਤੁਹਾਨੂੰ ਸਮਝਣ ਹੀ ਨਹੀਂ ਦੇਣਾ। ਔਰ ਜਿੰਨਾ ਚਿਰ ਤੱਕ ਇਹ ਮਰਦੀ ਨਹੀਂ, ਓਨਾ ਚਿਰ ਤੱਕ ਇਹ ਦੁਬਿਧਾ ਜੀਵਨ ਵਿੱਚ ਬਣੀ ਰਹਿੰਦੀ ਹੈ। ਇਸ ਮਾਰੀ ਬਿਨ ਜੂਠ ਨਾ ਧੋਈ, ਬੁਰਾਈਆਂ ਦੀ ਮੈਲ, ਔਗਣਾਂ ਦੀ ਮੈਲ, ਵਿਕਾਰਾਂ ਦੀ ਮੈਲ ਧੁੱਪਦੀ ਨਹੀਂ ਇਹਨੂੰ ਮਾਰਨ ਤੋਂ ਬਿਨਾਂ। ਇਸ ਮਾਰੀ ਬਿਨ ਸਭ ਕਿਛ ਮੈਲਾ, ਇਸ ਮਾਰੀ ਬਿਨ ਸਭ ਕਿਛ ਜੌਲਾ। ਜਦ ਤੱਕ ਮਨੁੱਖ ਦੁਬਿਧਾ ਨੂੰ ਨਹੀਂ ਮੁਕਾਉਂਦਾ, ਉਹ ਜੋ ਕੁਝ ਵੀ ਕਰਦਾ ਹੈ ਮਨ ਨੂੰ ਹੋਰ ਵਿਕਾਰੀ ਬਣਾਈ ਜਾਂਦਾ ਹੈ। ਤੇ ਮੇਰ ਤੇਰ ਨੂੰ ਮਿਟਾਉਣ ਤੋਂ ਬਿਨਾਂ ਪਰਮਾਤਮਾ ਨਾਲੋਂ ਵਿੱਥ ਬਣਾਈ ਰੱਖਦਾ ਹੈ। ਜਾਂ ਕੋ ਭੈ ਕਿਰਪਾਲ ਕਿਰਪਾ ਨਿਧ, ਤਿਸ ਭਈ ਖਲਾਸੀ ਹੋਈ ਸਗਲ ਸਿੱਧ। ਜਿਸ ਮਨੁੱਖ ਉੱਤੇ ਦਇਆ ਦਾ ਖਜ਼ਾਨਾ ਪਰਮਾਤਮਾ ਦਇਆਵਾਨ ਹੁੰਦਾ ਹੈ, ਉਸ ਨੂੰ ਦੁਬਿਧਾ ਤੋਂ ਖਲਾਸੀ ਮਿਲ ਜਾਂਦੀ ਹੈ।
ਉਸ ਨੂੰ ਜੀਵਨ ਵਿੱਚ ਪੂਰੀ ਸਫਲਤਾ ਪ੍ਰਾਪਤ ਹੁੰਦੀ ਹੈ। ਗੁਰ ਦੁਬਿਧਾ ਜਾਂ ਕੀ ਹੈ ਮਾਰੀ, ਕਹੁ ਨਾਨਕ ਸੋ ਬ੍ਰਹਮ ਵਿਚਾਰੀ। ਗੁਰੂ ਨੇ ਜਿਸ ਮਨੁੱਖ ਦੇ ਅੰਦਰੋਂ ਦੁਬਿਧਾ ਮੁਕਾਤੀ, ਹੇ ਨਾਨਕ, ਉਹ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨ ਜੋਗਾ ਹੋ ਗਿਆ। ਗਉੜੀ ਮਹਲਾ ਪੰਜਵਾਂ। ਹਰ ਸਿਉ ਜੁਰੈ ਤਾਂ ਸਭ ਕੋ ਮੀਤ, ਹਰ ਸਿਉ ਜੁਰੈ ਤਾਂ ਨਿਹਚਲ ਚੀਤ। ਜਦੋਂ ਮਨੁੱਖ ਪਰਮਾਤਮਾ ਨਾਲ ਪਿਆਰ ਪੈਦਾ ਕਰਦਾ ਹੈ, ਰੱਬ ਨਾਲ ਜੁੜਦਾ ਹੈ। ਜੁੜਨ ਦਾ ਮਤਲਬ ਆ ਵੀ ਜਦੋਂ ਉਹਦੇ ਖਿਆਲ ਤੇ ਰੱਬ ਦੇ ਖਿਆਲ ਇੱਕ ਹੋਣੇ ਸ਼ੁਰੂ ਹੋ ਜਾਂਦੇ। ਇਹਦੇ ਤੋਂ ਇਲਾਵਾ ਜੁੜਨ ਦਾ ਹੋਰ ਕੋਈ ਤਰੀਕਾ ਨਹੀਂ ਹੈ। ਦੁਬਿਧਾ ਵੱਸ ਪਿਆ ਬੰਦਾ ਆਪਣੇ ਖਿਆਲ ਆਪਣੇ ਕੋਲ ਰੱਖਦਾ ਤੇ ਗੁਰੂ ਦੇ ਖਿਆਲ ਗੁਰੂ ਦੇ ਥਾਂ ਤੇ ਰੱਖ ਕੇ ਤੇ ਬਹੁਤ ਦਾਅਵੇ ਕਰਦਾ ਵੀ ਮੈਂ ਗੁਰੂ ਨਾਲ ਮਿਲਿਆ ਹੋਇਆ, ਪਰ ਐ ਨਹੀਂ ਮਿਲਿਆ ਜਾਂਦਾ। ਜੁੜਨ ਦਾ ਮਤਲਬ ਹੈ ਖਿਆਲਾਂ ਦਾ ਇੱਕ ਹੋਣਾ। ਮਹਾਰਾਜ ਕਹਿੰਦੇ ਜਿਹੜਾ ਜੁੜਦਾ ਆ ਉਹ ਪ੍ਰਮਾਤਮਾ ਦੇ ਪਿਆਰ ਵਿੱਚ ਰੰਗਿਆ ਰਹਿੰਦਾ ਆ। ਹਰ ਸਿਉ ਜੁਰੈ, ਤੇ ਜਿਹੜਾ ਜੁੜਦਾ ਸੱਚੀ ਮੁੱਚੀ, ਤਾਂ ਨਿਹਚਲ ਚੀਤ, ਵਿਕਾਰਾਂ ਦੇ ਹੱਲਿਆਂ ਦੇ ਟਾਕਰੇ ਤੇ ਸਦਾ ਅਡੋਲ ਰਹਿੰਦਾ, ਉਹਦਾ ਚਿੱਤ ਵਿਕਾਰਾਂ 'ਚ ਡੋਲਦਾ ਨਹੀਂ। ਹਰ ਸਿਉ ਜੁਰੈ ਨਾ ਵਿਆਪੈ ਕਾੜਾ, ਹਰ ਸਿਉ ਜੁਰੈ ਤਾਂ ਹੋਏ ਨਿਸਤਾਰਾ। ਰੱਬ ਨਾਲ ਜੁੜਿਆ ਚਿੰਤਾ ਫਿਕਰ ਮੁੱਕ ਜਾਂਦੇ ਆ, ਅੰਦਰ ਤੌਖਣੀ ਮੁੱਕ ਜਾਂਦੀ ਹੈ। ਰੱਬ ਨਾਲ ਜੁੜਿਆ ਨਿਸਤਾਰਾ, ਨਿਰਣਾ, ਪਾਰ ਉਤਾਰਾ ਹੋ ਜਾਂਦਾ, ਵਿਸ਼ੇ ਵਿਕਾਰਾਂ ਵਿੱਚ ਮਨੁੱਖ ਨਹੀਂ ਡੁੱਬਦਾ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਹੇ ਮੇਰੇ ਮਨ ਤੂੰ ਆਪਣੀ ਪ੍ਰੀਤ ਪ੍ਰਮਾਤਮਾ ਨਾਲ ਬਣਾ। ਕਾਜ ਤੁਹਾਰੈ ਨਾਹੀ ਹੋਰ ਰਹਾਉ। ਪਰਮਾਤਮਾ ਨਾਲ ਪ੍ਰੀਤ ਬਣਾਉਣ ਤੋਂ ਬਿਨਾਂ ਕੋਈ ਹੋਰ ਉਦਮ ਤੇਰੇ ਕਿਸੇ ਕੰਮ ਨਹੀਂ ਆਵੇਗਾ। ਵੱਡੇ ਵੱਡੇ ਜੋ ਦੁਨੀਆਦਾਰ, ਜਗਤ ਵਿੱਚ ਜਿਹੜੇ ਜਿਹੜੇ ਵੱਡੇ ਵੱਡੇ ਜਾਇਦਾਦਾਂ ਵਾਲੇ ਹਨ, ਕਾਹੂ ਕਾਜ ਨਾਹੀ ਗਾਵਾਰ। ਉਹਨਾਂ ਮੂਰਖਾਂ ਦੀ ਕੋਈ ਜਾਇਦਾਦ ਆਤਮਿਕ ਜੀਵਨ ਦੇ ਰਸਤੇ ਵਿੱਚ ਉਹਨਾਂ ਦੇ ਕੰਮ ਨਹੀਂ ਆਉਂਦੀ। ਹਰ ਕਾ ਦਾਸ ਨੀਚ ਕੁਲ ਸੁਣੈ, ਦੂਜੇ ਪਾਸੇ ਪ੍ਰਮਾਤਮਾ ਨਾਲ ਨੀਵੀਂ ਕੁਲ ਵੀ ਜੰਮਿਆ ਹੋਇਆ ਹੋਵੇ, ਉਹ ਵੀ ਉੱਚੀ ਕੁਲ ਵਾਲਾ ਬਣ ਜਾਂਦਾ ਹੈ। ਉਹਦੀ ਵੀ ਮਹਾਨਤਾ, ਉਹ ਵੀ ਚੰਗਾ ਇਨਸਾਨ। ਤਿਸ ਕੈ ਸੰਗ ਖਿਨ ਮੈਂ ਉਧਰੈ, ਉਹਦਾ ਸੰਗ ਕਰਨ ਨਾਲ ਮਨੁੱਖ ਵਿਸ਼ੇ ਵਿਕਾਰਾਂ ਦੀ ਲਹਿਰ ਤੋਂ ਨਿਜਾਤ ਪਾ ਲੈਂਦਾ ਹੈ। ਕੋਟ ਮੱਜਨ ਜਾ ਕੈ ਸੁਣ ਨਾਮ, ਜਿਸ ਪ੍ਰਮਾਤਮਾ ਦਾ ਨਾਮ ਸੁਣਨ ਵਿੱਚ ਕਰੋੜਾਂ ਤੀਰਥ ਇਸ਼ਨਾਨ ਆ ਜਾਂਦੇ ਹਨ। ਕੋਟ ਪੂਜਾ ਜਾ ਕੇ ਹੈ ਧਿਆਨ, ਜਿਸ ਪ੍ਰਮਾਤਮਾ ਦਾ ਧਿਆਨ ਧਰਨ ਵਿੱਚ ਕਰੋੜਾਂ ਦੇਵ ਪੂਜਾ ਆ ਜਾਂਦੀਆਂ ਹਨ। ਕੋਟ ਪੁੰਨ ਸੁਣ ਹਰ ਕੀ ਬਾਣੀ, ਜਿਸ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਸੁਣਨ ਵਿੱਚ ਕਰੋੜਾਂ ਪੁੰਨ ਹੋ ਜਾਂਦੇ ਹਨ। ਕੋਟ ਫਲਾ ਗੁਰ ਤੇ ਬਿਧ ਜਾਣੀ, ਗੁਰੂ ਪਾਸੋਂ ਉਸ ਪਰਮਾਤਮਾ ਨਾਲ ਮਿਲਾਪ ਦੀ ਵਿਧੀ ਸਿੱਖਿਆ, ਇਹ ਸਾਰੇ ਕਰੋੜਾਂ ਫਲ ਪ੍ਰਾਪਤ ਹੋ ਜਾਂਦੇ ਹਨ। ਮਨ ਆਪਣੇ ਮੈਂ ਫਿਰ ਫਿਰ ਚੇਤ, ਆਪਣੇ ਮਨ ਵਿੱਚ ਤੂੰ ਸਦਾ ਪਰਮਾਤਮਾ ਨੂੰ ਯਾਦ ਰੱਖ। ਬਿਨਸ ਜਾਹੈ ਮਾਇਆ ਕੇ ਹੇਤ, ਮਾਇਆ ਵਾਲੇ ਤੇਰੇ ਸਾਰੇ ਹੀ ਮੋਹ ਨਾਸ਼ ਹੋ ਜਾਣਗੇ। ਹਰਿ ਅਬਿਨਾਸੀ ਤੁਮਰੈ ਸੰਗ, ਹੇ ਮੇਰੇ ਮਨ, ਉਹ ਕਦੇ ਨਾਸ਼ ਨਾ ਹੋਣ ਵਾਲਾ ਪਰਮਾਤਮਾ ਸਦਾ ਤੇਰੇ ਨਾਲ ਵਸਦਾ ਹੈ। ਮਨ ਮੇਰੇ ਰਚ RAM ਕੈ ਰੰਗ, ਤੂੰ ਉਸ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਸਦਾ ਜੁੜਿਆ ਰਹੋ। ਜਾਂ ਕੈ ਕਾਮ ਉਤਰੈ ਸਭ ਭੂਖ, ਜਿਸ ਦੀ ਸੇਵਾ ਭਗਤੀ ਲੱਗਿਆ ਮਾਇਆ ਦੀ ਭੁੱਖ ਦੂਰ ਹੋ ਜਾਂਦੀ ਹੈ। ਜਾਂ ਕੈ ਕਾਮ ਨਾ ਜੋ ਹੈ ਦੂਤ, ਤੇ ਉਸ ਦੀ ਸੇਵਾ ਭਗਤੀ ਵਿੱਚ ਲੱਗਿਆ ਜਮਦੂਤ ਤੇਰੇ ਲਾਗੇ ਨਹੀਂ ਢੁਕਦੇ। ਜਾਂ ਕੈ ਕਾਮ ਤੇਰਾ ਵੱਡ ਗਮਰ, ਜਿਸ ਦੀ ਸੇਵਾ ਭਗਤੀ ਦੀ ਬਰਕਤ ਨਾਲ ਤੇਰਾ ਹਰ ਥਾਂ ਵੱਡਾ ਤੇਜ ਪ੍ਰਤਾਪ ਬਣ ਸਕਦਾ ਹੈ। ਜਾਂ ਕੈ ਕਾਮ ਹੋਵੈ ਤੂੰ ਅਮਰ, ਤੇ ਜਿਸ ਦੀ ਸੇਵਾ ਵਿੱਚ ਲੱਗਿਆ ਤੂੰ ਸਦੀਵੀ ਆਤਮਿਕ ਜੀਵਨ ਵਾਲਾ ਬਣ ਸਕਦਾ ਹੈ। ਜਾਂ ਕੇ ਚਾਕਰ ਕੋ ਨਹੀਂ ਡਾਨ, ਜਿਸ ਪ੍ਰਮਾਤਮਾ ਦੇ ਸੇਵਕ ਭਗਤ ਨੂੰ ਕੋਈ ਦੁੱਖ ਕਲੇਸ਼ ਹੋ ਨਹੀਂ ਸਕਦਾ। ਜਾਂ ਕੇ ਚਾਕਰ ਕੋ ਨਹੀਂ ਬਾਨ, ਜਿਸ ਪ੍ਰਮਾਤਮਾ ਦੇ ਸੇਵਕ ਭਗਤ ਨੂੰ ਕੋਈ ਐਬ ਨਹੀਂ ਚੰਬੜ ਸਕਦਾ। ਜਾਂ ਕੈ ਦਫ਼ਤਰ ਪੁੱਛੈ ਨਾ ਲੇਖਾ, ਜਿਸ ਪ੍ਰਮਾਤਮਾ ਦੇ ਦਫ਼ਤਰ ਵਿੱਚ ਸੇਵਾ ਭਗਤ ਪਾਸੋਂ ਕੀਤੇ ਕਰਮਾਂ ਦਾ ਕੋਈ ਹਿਸਾਬ ਨਹੀਂ ਮੰਗਿਆ ਜਾਂਦਾ, ਕਿਉਂਕਿ ਸੇਵਾ ਭਗਤੀ ਦੀ ਬਰਕਤ ਨਾਲ ਉਸ ਪਾਸੋਂ ਕੋਈ ਕਰਮ ਹੁੰਦੇ ਹੀ ਨਹੀਂ। ਤਾਂ ਕੀ ਚਾਕਰੀ ਕਰੋ ਬਿਸੇਖਾ, ਉਸ ਪ੍ਰਮਾਤਮਾ ਦੀ ਸੇਵਾ ਭਗਤੀ ਉਚੇਚੇ ਤੌਰ ਤੇ ਕਰਦੇ ਰਹੋ। ਜਾਂ ਕੈ ਊਨ ਨਾਹੀ ਕਾਹੂ ਬਾਤ, ਹੇ ਮੇਰੇ ਮਨ, ਜਿਸ ਪ੍ਰਮਾਤਮਾ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਏਕ ਆਪ ਅਨੇਕਹਿ ਭਾਂਤ, ਜਿਹੜਾ ਪ੍ਰਮਾਤਮਾ ਇੱਕ ਆਪ ਹੀ ਆਪ ਹੁੰਦਾ ਹੋਇਆ ਅਨੇਕਾਂ ਰੂਪਾਂ ਵਿੱਚ ਪ੍ਰਗਟ ਹੋ ਰਿਹਾ ਹੈ। ਜਾਂ ਕੀ ਦ੍ਰਿਸ਼ਟ ਹੋਏ ਸਦਾ ਨਿਹਾਲ, ਜਿਸ ਪ੍ਰਮਾਤਮਾ ਦੀ ਮਿਹਰ ਦੀ ਨਿਗਾਹ ਨਾਲ ਹਰੇਕ ਜੀਵ ਨਿਹਾਲ ਹੋ ਜਾਂਦਾ ਹੈ। ਮਨ ਮੇਰੇ ਕਰ ਤਾਂ ਕੀ ਘਾਲ, ਤੂੰ ਉਸ ਪਰਮਾਤਮਾ ਦੀ ਸੇਵਾ ਭਗਤੀ ਕਰਿਆ ਕਰ ਮੇਰਿਆ ਮਨਾ। ਨਾ ਕੋ ਚਤੁਰ ਨਾਹੀ ਕੋ ਮੂੜਾ, ਪਰ ਆਪਣੇ ਆਪ ਨਾ ਕੋਈ ਮਨੁੱਖ ਸਿਆਣਾ ਬਣ ਸਕਦਾ ਹੈ, ਨਾ ਕੋਈ ਮਨੁੱਖ ਆਪਣੀ ਮਰਜ਼ੀ ਨਾਲ ਮੂਰਖ ਟਿਕਿਆ ਰਹਿੰਦਾ ਹੈ। ਨਾ ਕੋ ਹੀਣ ਨਾਹੀ ਕੋ ਸੂਰਾ, ਨਾ ਕੋਈ ਨਿਤਾਣਾ ਹੈ, ਨਾ ਕੋਈ ਸੂਰਮਾ ਹੈ। ਜਿਤ ਕੋ ਲਾਇਆ ਤਿਤ ਹੀ ਲਾਗਾ, ਹਰੇਕ ਜੀਵ ਉਸੇ ਪਾਸੇ ਹੀ ਲੱਗਾ ਹੋਇਆ ਹੈ ਜਿਸ ਪਾਸੇ ਪਰਮਾਤਮਾ ਨੇ ਉਸ ਨੂੰ ਲਾਇਆ ਹੋਇਆ ਹੈ। ਸੋ ਸੇਵਕ ਨਾਨਕ ਜਿਸ ਭਾਗਾ, ਹੇ ਨਾਨਕ, ਪਰਮਾਤਮਾ ਦੀ ਮਿਹਰ ਨਾਲ ਜਿਸ ਦੀ ਕਿਸਮਤ ਜਾਗ ਪੈਂਦੀ ਹੈ, ਉਹੀ ਉਸ ਦਾ ਸੇਵਕ ਬਣਦਾ ਹੈ।